ਮੈਂ ਪੰਥ ਨੂੰ ਕਰ ਲਾ ਗਾੜੀ ਨਹੀਂ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਆਪਣੇ ਰਿਸ਼ਤੇਦਾਰਾਂ ਦੇ ਪਿੰਡ, ਜਿਹੜਾ ਕਿ ਇਹ ਸਾਹਮਣੇ ਤੁਸੀਂ ਵੇਖ ਰਹੇ ਆ ਗੁਰੂ ਘਰ। ਇਹ ਗੁਰੂ ਘਰ ਦੀ ਕਮੇਟੀ ਦੇ ਕੁਝ ਬੰਦਿਆਂ ਨੇ ਰਲ ਕੇ ਤੇ ਇੱਕ ਭੈਣ ਦਾ ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ ਕੰਧ ਜਿਹੜੀ ਆ ਇਹ ਪਾੜ ਕੇ, ਦਰਵਾਜ਼ਾ ਲਾ ਕੇ ਤੇ ਇਹਨਾਂ ਨੇ ਥਾਂ ਮੱਲਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਆਉਣ ਦੀ। ਇਹ ਲਾਲੀ ਹੁਣਾਂ ਦਾ ਰਿਸ਼ਤੇਦਾਰਾਂ ਦਾ ਮਸਲਾ ਆ ਤੇ ਇਹ ਕੁੜੀ ਦਾ ਪ੍ਰਾਹੁਣਾ ਆ ਮੁੰਡਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, Guruduwara sahib ਦੀ ਕਮੇਟੀ ਤੇ ਨਾਲ ਦੇ ਗੁਆਂਢੀ ਘਰ ਦੇ ਜਗ੍ਹਾ ਨੂੰ ਕਬਜ਼ੇ ਨੂੰ ਲੈ ਕੇ Guruduwara sahib ਦੀ ਕਮੇਟੀ ਤੇ ਘਰ ਵਾਲਿਆਂ ਨੇ ਇਲਜ਼ਾਮ ਲਾਏ ਨੇ। ਇਸ ਮਾਮਲੇ ਨੂੰ ਲੈ ਕੇ ਦੋਸਤੋ Nihang Singh ਜਥੇਬੰਦੀਆਂ ਵੀ ਪਹੁੰਚੀਆਂ ਤੇ ਮੌਕੇ ਤੇ ਪੁਲਿਸ ਵੀ ਪਹੁੰਚੀ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੈਂ ਪੰਥ ਨੂੰ ਕਰ ਲਾ ਗਾੜੀ ਨਹੀਂ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਆਪਣੇ ਰਿਸ਼ਤੇਦਾਰਾਂ ਦੇ ਪਿੰਡ, ਜਿਹੜਾ ਕਿ ਇਹ ਸਾਹਮਣੇ ਤੁਸੀਂ ਵੇਖ ਰਹੇ ਆ ਗੁਰੂ ਘਰ। ਇਹ ਗੁਰੂ ਘਰ ਦੀ ਕਮੇਟੀ ਦੇ ਕੁਝ ਬੰਦਿਆਂ ਨੇ ਰਲ ਕੇ ਤੇ ਇੱਕ ਭੈਣ ਦਾ ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ ਕੰਧ ਜਿਹੜੀ ਆ ਇਹ ਪਾੜ ਕੇ, ਦਰਵਾਜ਼ਾ ਲਾ ਕੇ ਤੇ ਇਹਨਾਂ ਨੇ ਥਾਂ ਮੱਲਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਆਉਣ ਦੀ। ਇਹ ਲਾਲੀ ਹੁਣਾਂ ਦਾ ਰਿਸ਼ਤੇਦਾਰਾਂ ਦਾ ਮਸਲਾ ਆ ਤੇ ਇਹ ਕੁੜੀ ਦਾ ਪ੍ਰਾਹੁਣਾ ਆ ਮੁੰਡਾ। ਤੇ ਇਹ ਗੁਰੂ ਘਰ ਦੀ ਜਿਹੜੀ ਕਮੇਟੀ ਆ ਉਹਨਾਂ ਨੇ ਇਹ ਹਾਂ, ਤੂੰ ਬੋਲ, ਤੂੰ ਦੱਸ ਕੀ ਚੱਕਰ ਹੋਇਆ ਸਾਰਾ।
ਧੱਕੇ ਨਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ।
ਇਹ ਜਿਹੜਾ ਬੂਹਾ ਤੋੜਦੇ ਪਏ ਨਾ ਇਹ ਪਾਸੇ ਦਾ।
ਹਾਂ।
ਕੋਈ ਨਹੀਂ, ਹੋ ਜਾਣਾ, ਹੋ ਜਾਣਾ। ਬਣਾਈ ਚੱਲ, ਬੋਲੀ ਚੱਲ ਫਿਰ ਮੈਂ
ਹਾਂ, ਬੋਲ ਬੋਲ, ਤੂੰ ਬੋਲ, ਦੱਸ ਸੰਗਤ ਨੂੰ।
ਇੱਧਰ ਇੱਧਰ ਵੀਡੀਓ ਲੈ ਕੇ।
ਇੱਧਰ ਹੋਰ। ਉਹ ਤੂੰ ਉੱਧਰ ਹੋ ਕੇ ਬਿਆਨ ਤੇ ਦੇ। ਨਹੀਂ, ਲੱਤ ਨਹੀਂ ਮਾਰਨੀ।
ਹਾਂਜੀ ਵੀਰੋ, ਗੱਲ ਇਦਾਂ ਆ ਕਿ ਕੀ ਨਾਲ ਦਾ ਆ ਗੁਰਦੁਆਰੇ ਵਾਲਿਆਂ ਨੇ, ਗੁਰਦੁਆਰਾ ਕਿਹੜਾ ਵਿਖਾ ਦੇ ਬਾਬਾ।
ਹਾਂ, ਵਿਖਾਤਾ।
ਇਹ ਧੱਕਾ ਕਰਦੇ ਪਏ ਆ। ਆ ਜਿਹੜੀ ਥਾਂ ਆ ਨਾ, ਆਂਦੇ ਵੀ ਅਸੀਂ ਮੱਲਣੀ ਆ।
ਆਹੋ।
ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਮਿਲ ਕੇ ਆਏ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਇਹਨਾਂ ਨੇ ਗੇਟ ਲਾਤਾ ਚੁੱਪ ਚਪੀਤੇ ਤੇ ਹੁਣ ਅਸੀਂ ਗੇਟ ਜਿਹੜਾ ਉਹ ਭੰਨ ਰਹੇ ਆ, ਸਾਨੂੰ ਇਹ ਕਹਿੰਦੇ ਆ ਮੰਗ ਖਾਣੇ।
ਲਾ ਰਹੇ ਆ।
ਮੈਂ ਹੁਣ ਇਹਨਾਂ ਨੂੰ ਕਹਿੰਦਾ ਵੀ ਮੰਗ ਖਾਣੇ ਅਸੀਂ ਤਾਂ ਠੀਕ ਆ, ਤੁਸੀਂ ਆ ਜਾਓ, ਸਾਡੇ ਦੇ ਮੂੰਹ ਤੇ ਕਰੋ ਵੀ ਇਹ ਅਸੀਂ ਮੰਗ ਖਾਣੇ ਆ ਜਾਂ ਕੌਣ ਆ। ਸੋ ਬਾਬਾ ਜੀ, ਬਾਕੀ ਸਾਰਿਆਂ ਦੇ ਵਾਰੀ ਵਾਰੀ ਸਿਰ ਲੈ ਲਾ।
ਇਹ ਨਾ ਅਸੀਂ ਫੈਸਲਾ ਕਰਾ ਕੇ ਗਏ ਸੀ ਇੱਥੇ। ਪਿੰਡ ਕਿਹੜਾ ਮਾਸੀ ਜੀ ਭਲਾ? ਲਹਿਰਕਾ ਪਿੰਡ ਆ ਇੱਥੇ ਕੱਥੂ ਨੰਗਲ ਦੇ ਲਾਗੇ, ਜੈਂਤੀਪੁਰ ਲਾਗੇ ਲਹਿਰਕਾ ਪਿੰਡ ਆ। ਅਸੀਂ ਫੈਸਲਾ ਕਰਾ ਕੇ ਉੱਥੇ ਥਾਣੇ ਚੰਗਾ ਭਲਾ ਗਏ ਸੀ ਤੇ ਪਿੰਡ ਦੀ ਇਹਨਾਂ ਦੇ ਗੁਰੂ ਘਰ ਦੀ ਜਿਹੜੀ ਕਮੇਟੀ ਆ ਨਾ, ਉਹਨਾਂ ਨੇ ਕਿਹਾ ਸੀ ਵੀ ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਆ, ਤੇ ਇਹਨਾਂ ਨੇ ਸਗੋਂ ਸਾਨੂੰ ਕਿਹਾ ਵੀ ਇਹ ਆਏ ਆ ਬੰਦੇ ਮੰਗ ਖਾਣੇ ਤੇ ਅਸੀਂ ਮੰਗ ਖਾਣੇ ਕੋਲੋਂ ਡਰਦੇ ਨਹੀਂ, ਸਾਨੂੰ ਕੋਈ ਖਤਰਾ ਨਹੀਂਗਾ। ਤੇ ਅਸੀਂ ਅੱਜ ਫਿਰ ਇਹਨਾਂ ਨੂੰ ਮੰਗ ਖਾਣੇ ਆਏ ਆ। ਅਸੀਂ ਇੱਥੇ ਅਸੀਂ ਮੰਗਦੇ ਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ, ਕਿਸੇ ਦੇ ਕੋਲੋਂ ਨਹੀਂ ਮੰਗਦੇ। ਤੇ ਅੱਜ ਅਸੀਂ ਇੱਥੇ ਆ ਕੇ ਇਹ ਦਰਵਾਜ਼ਾ ਜਿਹੜਾ ਆ ਬੰਦ ਕਰਵਾ ਕੇ ਤੇ ਇਹ ਕੰਧ ਕਰਾਉਣ ਆਏ ਆ ਜੀ। ਆਹ ਤੇ ਮੁਲਾਜ਼ਮ ਵੀ ਆਪਣੇ ਆਏ ਵੀਰ। ਇਹ ਗੱਲ ਕਰ ਤੂੰ, ਕੀ ਕੌਣ ਗੱਲ ਕਰਨ ਡਿਆ ਆ?
ਇੱਕ ਮਿੰਟ ਹੋ ਜਾ, ਗੱਲ ਕਰ ਲੈਂਦੇ ਓਏ ਜਵਾਨ।
ਨਹੀਂ ਭਾਜੀ, ਆਪਣਾ ਨਹੀਂ, ਗੱਲ ਹੋਣ ਡਈ ਆ, ਕੋਈ ਚੱਕਰ ਨਹੀਂਗਾ। ਸਾਡਾ ਆਪਣਾ ਘਰ, ਸਾਡਾ ਆਪਣਾ ਥਾਂ ਆ, ਇਹ ਚ ਕਿਹੜੀ ਗੱਲ ਆ? ਇਹ ਚ ਕਾਹਦੀ ਗੱਲ ਆ?
ਮਾਲਕ ਘਰ ਦਾ ਹੈ।
ਮਾਲਕ ਇਹੋ ਹੀ ਆ ਮੁੰਡਾ, ਇਹਦਾ ਥਾਂ ਆ।
ਮਿਸਤਰੀ ਮੁਸਤਰੀ ਨਹੀਂ ਲਾਇਆ।
ਮਿਸਤਰੀ ਨਹੀਂ, ਆਪਣਾ ਬੰਦਾ, ਇਹਦਾ ਥਾਂ ਇਹਦਾ ਆ। ਆਹੋ, ਚੱਲ ਸਨੀ, ਮਾੜਾ ਨਾਲ ਚੱਲ ਜਾ।
ਭੁੱਲ ਗਿਆ।
ਪਹਿਲਾਂ ਇਹਨੇ ਸਾਈਨ ਕੀਤੇ।
ਕੰਧ ਕਰੋ।
ਪਹਿਲਾਂ ਹੀ ਉਲਟ ਚੱਲਿਆ ਥੋੜਾ।
ਪਹਿਲਾਂ ਉਲਟ ਚੱਲਿਆ, ਗੁੰਮਰਾਹ ਹੋ ਗਿਆ ਵੀਰ ਜੀ।
ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ।
ਕੌਣ ਹੈ ਭਲਾ?
ਇੰਚਾਰਜ, ਚੌਂਕੀ ਇੰਚਾਰਜ।
ਹੈਲੋ, ਹਾਂਜੀ ਵੀਰ ਜੀ, ਮੈਂ ਵੀਰ ਜੀ ਦੀਪ ਸਿੰਘ ਗੱਲ ਕਰਦਾ, nihang singh.
ਧਿਆਨ ਨਾਲ, ਧਿਆਨ ਨਾਲ।
ਗੱਲ ਤੁਹਾਨੂੰ ਦੱਸਿਆ ਨਹੀਂ ਬਾਬੇ ਨੇ? ਹਾਂਜੀ ਦੱਸੋ ਜੀ। ਦਲ ਤੋਂ ਉਦੋਂ ਤੁਹਾਡੇ ਇੱਥੇ ਚੌਂਕੀ ਆ ਕੇ ਅਸੀਂ ਗੱਲਬਾਤ ਕੀਤੀ ਤੇ ਹੈਗੀ ਸਾਰੀ। ਹਾਂਜੀ। ਕੰਧਾਂ ਕੋਠੇ ਅਸੀਂ ਨਹੀਂ ਢਾਉਣ ਡੇ ਵੀਰ ਜੀ, ਜਿਹੜਾ ਮੁੰਡਾ ਮਾਲਕ ਆ ਨਾ, ਉਹ ਡਿਆ ਕਰਨ। ਜਿਹੜਾ ਮੁੰਡਾ ਆਹ ਕਰ ਲੋ ਗੱਲ, ਹਲ ਕਰ ਵੀਰ ਗੱਲ।
ਹਾਂਜੀ।
ਕਹਿੰਦਾ ਅਸੀਂ ਕੰਧਾਂ ਢਾਉਣ ਡੇ, ਚੌਂਕੀ ਇੰਚਾਰਜ ਨੂੰ ਦੱਸ ਦੇ ਵੀ ਮੈਂ ਤਾਂ ਮਾਲਕ ਇੱਥੋਂ ਦਾ ਮਾਲਕ ਆ ਕੋ।
ਸਰ, ਮੈਂ ਮਾਲਕ ਢਾਉਣ ਡਿਆ ਵਾਂ।
ਆਹੋ ਆਹੋ।
ਹਾਂਜੀ ਹਾਂਜੀ।
ਜਿਹਦਾ ਘਰ ਆ ਉਹ ਆਪਣੀ ਮਰਜ਼ੀ ਨਾਲ ਕਰਦਾ।
ਆਹੋ।
ਉਹ ਬੰਦੇ ਸਾਹਮਣੇ ਆਉਣ, ਇੱਥੇ ਬਹਿ ਕੇ ਗੱਲ ਕਰਦੀ, ਅਸੀਂ ਲੜਨਾ ਥੋੜ੍ਹੀ।
ਆ ਲੜਨ ਥੋੜੀ ਆ, ਅਸੀਂ ਤੇ ਗੁਰੂ ਘਰ ਦੇ ਜਿਹੜੇ ਆਪਣੇ ਜਿਹੜੇ ਕਮੇਟੀ ਦੇ ਬੰਦੇ ਆ ਨਾ।
ਗੱਲ ਕਰਨੇ ਵੀ ਜੇ ਉਹ ਆ ਗਿਆ ਆਪ।
ਹਾਂਜੀ।
ਪਹਿਲਾਂ ਫਿਰ ਗੁੰਮਰਾਹ ਹੋ ਗਿਆ ਇਹ ਹੈ।
ਹਾਂ।
ਹੁਣ ਪਹਿਲਾਂ ਨਾ ਗੁੰਮਰਾਹ ਹੁੰਦਾ ਇਹ, ਨਾ ਰੌਲਾ ਪੈਂਦਾ।
ਆ ਨਾ ਰੌਲਾ ਪੈਂਦਾ ਕਿ ਨਾ ਹੁਣ ਤੁਸੀਂ ਬੁਰੇ ਬਣਦੇ, ਨਾ ਅਸੀਂ ਬੁਰੇ ਬਣਦੇ ਹਨਾ। ਗੱਲ ਤੇ ਹੁਣ ਆਪਣੇ ਤੇ ਆਉਂਦੀ ਆ।
ਹੁਣ ਜਨਾਬ ਹੁਣਾਂ ਦੇ ਧਿਆਨ 'ਚ, ਹੁਣ ਜਨਾਬ ਹੁਣਾਂ ਦੇ ਧਿਆਨ 'ਚ ਆ ਵੀ ਇਹ ਧੱਕਾ ਕਰਦੇ।
ਕੰਮ ਵਧਾ ਕੇ ਤੇ ਹੁਣ ਇਹ ਹੁਣ ਸਹਿਮਤ ਹੋ ਗਿਆ ਵਾ।
ਪਰ ਵਾਹਿਗੁਰੂ ਜੀ, ਗੱਲ ਇਹ ਆ ਨਾ,
ਗਲਤ ਤੇ ਹੈ।
ਆ ਹੈ।
ਉਹ ਤਾਂ ਮੰਨਦੇ ਅਸੀਂ, ਉਹ ਤਾਂ ਮੰਨਦੇ ਅਸੀਂ, ਕਹਿਣ ਡਏ ਆ।
ਗਲਤ ਗਲਤ ਆ। ਅਸੀਂ ਆਨੇ ਵੀਰ ਜੀ ਇਹਦਾ ਘਰ ਨਾ ਖਰਾਬ ਹੋਵੇ, ਹੋਰ ਅਸੀਂ ਇਹਨਾਂ ਕੋਲ ਕੀ ਲੈਣਾ।
ਹਾਂਜੀ ਹਾਂਜੀ।
ਠੀਕ ਹੈ ਨਾ, ਅਸੀਂ ਕਿਹੜਾ ਵੀ ਸਾਡੇ ਭਰਾਵਾਂ ਵਾਂਗੂ ਅਸੀਂ ਆਨੇ ਵਸਣ।
ਹਾਂ।
ਹਾਂਜੀ।
ਪਹਿਲਾਂ ਥੋੜਾ ਜਿਹਾ ਹੋਰ ਪਾਸੇ ਹੁੰਦਾ ਰਿਹਾ, ਹੁਣ ਕੋਈ ਨਹੀਂ ਆ।
ਕੰਧ ਯਾਰ ਕਰਾਓ ਗਾਂਹ।
ਕੰਧ ਕਰੋ ਮਿਸਤਰੀ ਸਾਹਿਬ।
ਕੋਈ ਗੱਲ ਨਹੀਂ, ਕੰਧ ਕਰੋ ਤੁਸੀਂ ਗਾ।
ਮੈਨੂੰ ਕਹਿੰਦਾ ਕਿੱਥੋਂ ਆਇਆ? ਮੈਂ ਕਿਹਾ ਬਾਬਾ ਬਕਾਲਾ ਸਾਹਿਬ। ਕਿਹੜੇ ਦਲ ਨਾਲ ਇਹ? ਮੈਂ ਗੱਲ ਕਰ ਲੈਣਾ। ਮੈਂ ਕਿਹਾ ਅਸੀਂ ਅਕਾਲ ਪੁਰਖ ਦੀ ਫੌਜ।
ਅਕਾਲ ਪੁਰਖ ਦੀ ਫੌਜ ਆ ਬਸ।
ਇਹ ਤੇ ਸਿੱਧੀ ਲੱਗਣੀ ਅੱਜ।
ਇਹ ਕੋਠੇ ਵੀ ਢਾਹ ਲਓ ਕਹਿੰਦਾ। ਮੈਂ ਕਿਹਾ ਕੋਠੇ ਕਾਹਤੋਂ ਢਾਉਣੇ?
ਕੋਠੇ ਨਹੀਂ ਢਾਉਣਾ, ਇਹ ਕੰਧ ਕਰਾਉਣਾ, ਜਿਹੜਾ ਸਾਡਾ ਕੰਧ ਬਗੈਰ ਜ਼ਿੰਮੇਵਾਰੀ ਤੋਂ ਜਿਹੜਾ ਕੰਮ ਕੀਤਾ ਹੋਇਆ ਆ। ਅਸੀਂ ਤੇ ਘਰ ਲੋਕਾਂ ਦੇ ਵਸਾਉਨੇ ਆ ਤੇ ਅਸੀਂ ਜੋੜ ਤੋੜਨ ਥੋੜੀ ਆਏ ਆ ਕਿ ਨਹੀਂ ਬਾਪੂ? ਹਾਂ।
ਮਜ਼ਲੂਮਾਂ ਦੀ ਰੱਖਿਆ ਖਾਤਰ, ਜ਼ਾਲਮ ਦੀ ਅਲਖ ਮਿਟਾਵਣ।
ਵੇਖੋ ਜੀ, ਮੈਂ ਹੁਣ ਤੁਹਾਨੂੰ ਇੱਕ ਗੱਲ ਦੱਸਦਾ ਆ। ਸਾਧ ਸੰਗਤ ਜੀ, ਆਪ ਜੀ ਦੇ ਅੱਗੇ ਬੇਨਤੀ ਆ ਕਿ ਜੇ ਆਪਾਂ ਸ੍ਰੀ gurugranthsahib ਮਹਾਰਾਜ ਨੂੰ ਮੰਨਦੇ ਆ ਨਾ, ਤੇ ਸ੍ਰੀ gurugranthsahib ਆਪਾਂ ਨੂੰ ਇਹ ਇਜਾਜ਼ਤ ਨਹੀਂ ਦਿੰਦੇ ਵੀ ਕਿਸੇ ਧੀ ਭੈਣ ਦਾ ਘਰ ਆਪਾਂ ਢਾਹ ਕੇ ਤੇ ਜ਼ਬਰਦਸਤੀ ਮੱਲ ਕੇ ਤੇ ਉਹ ਆਪਣੇ ਗੁਰੂ ਘਰ ਦੇ ਨਾਲ ਅਟੈਚ ਕਰ ਲਈਏ। ਇਹ ਗੱਲ ਆਪਾਂ ਨੂੰ ਸ੍ਰੀ gurugranthsahib ਮਹਾਰਾਜ ਨਹੀਂ ਦਿੰਦੇ ਕਿਸੇ ਨੂੰ ਵੀ ਕਹਿਣ ਦੇ ਵੀ ਤੁਸੀਂ ਆ ਗੁਰਦੁਆਰੇ ਦੀ ਜਗ੍ਹਾ ਨਾਲ ਮਿਲਣ ਡਈ ਆ ਤੇ ਕੰਧ ਨਾਲ ਅਟੈਚ ਹੋਣ ਡਈ ਹੈ, ਮਿਲਣ ਡਈ, ਤੇ ਆਪਾਂ ਬਦੋ ਬਦੀ ਉਹ ਕੰਧ ਦੇ ਵਿੱਚ ਢਾਹ ਕੇ ਤੇ ਖੱਬਾ ਪਾੜ ਕੇ ਤੇ ਆਪਾਂ ਥਾਂ ਮੱਲ ਲਈਏ ਕਿਸੇ ਦਾ। ਇਹ ਗੱਲ ਬਿਲਕੁਲ ਗਲਤ ਆ। ਤੇ ਅਸੀਂ ਵੀ ਸ੍ਰੀ gurugranthsahib ਨੂੰ ਓਨਾ ਹੀ ਮੰਨਦੇ ਜਿੰਨਾ ਤੁਸੀਂ ਮੰਨਦੇ ਜਾਂ ਸਾਰੇ ਮੰਨਦੇ ਆ। ਆ ਕਰ ਲਓ ਗੱਲ।
ਗੱਲ ਇਹ ਆ, ਜੇ ਸੱਚੇ ਆਉਣ ਸਾਹਮਣੇ ਸਾਡੇ, ਕਰਨ ਗੱਲ।
ਹਾਂ। ਆਹੋ।
ਹੁਣ ਚੱਡਿਆਂ ਦੀ ਪੂਛ ਲੈ ਕੇ ਪੁਲਿਸ ਨੂੰ ਕੋ ਘਲਾਤਾ।
ਆਹ।
ਚਲੋ ਪੁਲਿਸ ਵਾਲੇ ਵੀ ਸਾਡੇ ਭਰਾ ਆ।
ਆਹੋ।
ਪਰ ਫਿਰ ਗੱਲ ਇਹ ਆ ਵੀ ਆਪ ਆ ਜਾਣ ਸਾਹਮਣੇ, ਗੱਲ ਕਰ ਲਈਏ।
ਆਹ।
ਬਾਕੀ ਮੈਂ ਦਿਖਾਤਾ ਹੀ ਸਾਰਾ।
ਹਾਂ ਹਾਂ, ਕੋਈ ਨਹੀਂ ਮਿਸਤਰੀ, ਤੂੰ ਆਪਣਾ ਪਹਿਰਾ ਕਰ, ਤੈਨੂੰ ਕਾਹਦਾ ਖਤਰਾ, ਤੂੰ ਆਪਣਾ ਪਹਿਰਾ ਕਰ।
ਕਰ ਤੂੰ।
ਪਹਿਰਾ ਕਰ ਤੂੰ।
ਮੁਲਾਜ਼ਮ ਇੱਥੇ ਹੈਗੇ ਆ, ਜੇ ਕੋਈ ਗੱਲ ਹੋਊ ਰੋਕ ਦੇਣ।
ਆਪੇ ਉਹਨਾਂ ਨੂੰ ਪਤਾ ਸਰ ਮੁਲਾਜ਼ਮਾਂ ਨੂੰ।
ਪਾਣੀ
ਹਾਂਜੀ, ਹਾਂਜੀ। ਆਹੋ ਆਹੋ, ਲਾਓ ਯਾਰ ਆਪਣਾ ਲਾਈਵ ਚੱਲਦੀ ਰਹਿਣੀ ਆ, ਕਿਉਂਕਿ ਸੱਚ ਦੇ ਨਾਲ ਆਪਾਂ ਖੜੇ ਆ ਤਾਂ ਸੱਚ ਦੇ ਨਾਲ ਹਮੇਸ਼ਾ ਖੜਦੇ ਰਵਾਂਗੇ। ਆਪਾਂ ਨੂੰ ਕੋਈ ਕਿਸੇ ਦੇ ਨਾਲ ਹੈ ਨਹੀਂਗਾ। ਤੁਸੀਂ ਕਰੋ ਬਚਨ।
ਸਨੀ, ਬਹਿ ਜਾ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਜਿੰਨੇ ਵੀ ਨਾਨਕ ਨਾਮ ਲੇਵਾ ਸੰਗਤਾਂ ਜੁੜੀਆਂ ਵਾ, ਸਾਰਿਆਂ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਇੱਥੇ ਵੀਰ ਮੇਰਿਓ ਪਹਿਲਾਂ ਵੀ ਅਸੀਂ ਆ ਚੁੱਕੇ ਆ, ਸਾਰੀ ਗੱਲਬਾਤ ਹੋ ਗਈ ਚੌਂਕੀ ਦੇ ਵਿੱਚ ਮੁਲਾਜ਼ਮਾਂ ਦੇ ਨਾਲ, ਬੜਾ ਵਧੀਆ ਸਾਰਾ ਕੁਝ ਸਰਕਲ ਹੋ ਗਿਆ। ਪਰ ਕੁਝ ਸਮੇਂ ਬਾਅਦ ਸਮ ਟਾਈਮ ਇਹ ਕੁੜੀ ਦੇ ਗਲ ਪਏ, ਆਪਣੀ ਧੀ ਤੁਹਾਨੂੰ ਬਾਅਦ ਵਿੱਚ ਦਿਖਾਉਂਦੇ ਆ, ਉਹਦੇ ਕੁੜੀ ਦੇ ਨਾ ਗਲ ਪਏ ਆਣ ਕੇ ਇਹ ਗੁਰਦੁਆਰੇ ਵਾਲੇ। ਤੇ ਜਿਹੜਾ ਇਹਨਾਂ ਦਾ ਥਾਂ ਵਾ, ਉਹ ਤੇ ਧੱਕੇ ਨਾਲ ਕਬਜ਼ਾ ਕਰਨ ਦੇ, ਜੋ ਕਿ ਨਹੀਂ ਕਰਨਾ ਚਾਹੀਦਾ। ਗੁਰਸਿੱਖਾਂ ਦੇ ਇਹ ਕੰਮ ਨਹੀਂ ਆ, ਇਹ ਭੱਦੇ ਕੰਮ ਆ। ਤੇ ਕੁਝ ਦਿਨਾਂ ਬਾਅਦ ਨਿਸ਼ਾਨ ਸਾਹਿਬ ਦਾ ਚੋਲਾ ਵੀ ਜਿਹੜਾ ਸੀ ਇਹਨਾਂ ਨੇ ਬਹੁਤ ਜ਼ਿਆਦਾ ਫਿਰਦੇ ਸੀ, ਕੋਈ ਇੱਥੇ ਬੰਦਾ ਨਹੀਂ, ਤਾਲਾ ਲੱਗਾ ਹੋਇਆ, ਜੋ ਕਿ ਨਹੀਂ ਲੱਗਣਾ ਚਾਹੀਦਾ।
ਆਹ।
ਤੇ ਮੈਂ ਇਹੀ ਬੇਨਤੀ ਕਰਦਾ ਵੀ ਜਿਹੜਾ ਇਹ ਕੰਮ ਹੋ ਰਿਹਾ, ਇਹ ਸਰਾਸਰ ਰੋਂਗ ਕੰਮ ਹੋ ਰਿਹਾ, ਗਲਤ ਕੰਮ ਹੋ ਰਿਹਾ। ਤੇ ਅਸੀਂ ਇਹ ਸੱਚ ਨਾਲ ਖੜੇ ਆ। ਅਸੀਂ ਇਸ ਭੈਣ ਕਰਕੇ ਆਏ ਆ, ਜਿਹੜੇ ਭੈਣ ਦੇ ਇਹਨਾਂ ਨੇ ਮਤਲਬ ਹੱਥ ਚੱਕਿਆ ਸਿਰ ਤੇ, ਤੇ ਸਿਰ ਤੇ ਉਹਦੇ ਵਿਚਾਰੀ ਦੇ ਸਵੈਲਿੰਗ ਹੋਈ, ਸੋਜ ਪਈ ਹੋਈ ਆ।
ਪ੍ਰਸ਼ਾਸਨ ਨੂੰ ਵੀ ਅਸੀਂ ਇਹੋ ਕਹਿੰਦੇ ਆ ਵੀ ਸਾਡਾ ਬਚਨ ਆ ਵੀ ਸੱਚ ਦੇ ਨਾਲ ਤੁਸੀਂ ਕਰੋ ਬਸ।
ਪਹਿਲਾਂ ਵੀ ਕੀਤੀ ਵੀ ਦੇਖੋ, ਛੋਟੇ ਛੋਟੇ ਬੱਚੇ ਆ।
ਆਹ ਵੇਖ ਲਓ।
ਕੀ ਤੁਸੀਂ ਨਾ ਸੋਚਦੇ ਪਏ, ਜੇ ਕਰਨਾ ਹੁੰਦਾ ਤੁਸੀਂ ਮਸਲਾ ਹੱਲ ਤੇ ਤੁਸੀਂ ਕਰ ਦਿੰਦੇ। ਅਸੀਂ ਚੌਂਕੀ ਦੇ ਵਿੱਚ ਉਸ ਦਿਨ ਸਾਰੀ ਮੀਟਿੰਗ ਕਰਕੇ ਆਏ ਆ ਤੇ ਸਾਨੂੰ ਇਹ ਕਿਹਾ ਗਿਆ ਪ੍ਰਸ਼ਾਸਨ ਵੱਲੋਂ ਵੀ ਤੁਸੀਂ ਭਾਵੇਂ ਕੋਠੇ ਢਾਹ ਦਿਓ। ਕਿਉਂ ਵੀ ਅਸੀਂ ਤੇ ਘਰ ਵਸਾਉਣੇ ਆ, ਅਸੀਂ ਕੋਠੇ ਥੋੜੀ ਢਾਉਣੇ ਆ।
ਤੁਸੀਂ ਤੁਹਾਡੇ ਮੁਲਾਜ਼ਮ ਆਏ, ਤੁਹਾਡੇ ਮੁਲਾਜ਼ਮਾਂ ਨੇ ਸਤਿਕਾਰ ਕੀਤਾ, ਅਸੀਂ ਕਿਹੜਾ ਵੀ ਉਹਨਾਂ ਨਾਲ ਦੁਰਵਿਹਾਰ ਕੀਤਾ। ਇਹ ਖਾਲਸੇ ਦੀ ਵਰਦੀ ਆ, ਇਹ ਵੀ ਵਰਦੀ ਆ, ਵਰਦੀਆਂ ਪਵਾਉਣ ਵਾਲੇ ਕੌਣ ਆ ਬਈ?
ਵਾਹਿਗੁਰੂ।
ਸ਼ਹੀਦ ਸਿੰਘ ਵਰਦੀਆਂ ਪਵਾਉਣ ਵਾਲੇ ਸਾਰਿਆਂ ਨੂੰ ਹੈ। ਗੁਰੂ ਪੰਥ ਖਾਲਸੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਬਰ ਜ਼ੁਲਮ ਨਾਲ ਜਿਹੜਾ ਟਾਕਰਾ ਕੀਤਾ। ਨੋਟ ਵਾਰ ਦੇ ਦੁਨੀਆ ਤੇ ਕਈ ਵੇਖੇ, ਪੁੱਤਰ ਵਾਰ ਦਾ ਉਹ ਝੱਟ ਬਿੰਦ ਆਇਆ। ਇਹਨਾਂ ਸਾਰੇ ਹੀ ਜ਼ੁਲਮਾਂ ਦੇ ਟਾਕਰੇ ਲਈ ਆਓ ਵੇਖੋ ਜੀ ਮੇਰਾ ਗੋਬਿੰਦ ਆਇਆ, ਆਓ ਵੇਖੋ ਜੀ ਮੇਰਾ ਗੋਬਿੰਦ ਆਇਆ। ਸੱਚ ਨਾਲ ਖੜੇ ਆ। ਜਿਹੜੀ ਧੀ ਭੈਣ ਨੂੰ ਕੋਈ ਪ੍ਰੋਬਲਮ ਹੋਊਗੀ, ਪ੍ਰਸ਼ਾਸਨ ਦੇ ਧਿਆਨ ਵਿੱਚ ਕਰਕੇ ਅਸੀਂ ਆਪ ਮੋਹਰੀ ਹੋ ਕੇ ਜਿਹੜਾ ਵਾ ਉਹ ਸਾਥ ਦੇਵਾਂਗੇ ਹਰੇਕ ਦਾ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਸਾਰੇ ਪੰਥ ਦੇ ਨਾਂ ਨਾਲ ਜਾਣਦੇ ਆ ਤੇ ਪੰਥ ਨਾਲ ਖੜੋ। ਪੰਥ ਕੋਈ ਸਰੀਰਕ ਤੌਰ ਤੇ ਨਹੀਂ ਆ, ਜਿਹੜਾ ਮਹਾਰਾਜ ਨੇ ਪੰਥ ਚਲਾਇਆ ਨਾ, ਕਲਗੀਆਂ ਵਾਲੇ ਪਾਤਸ਼ਾਹ ਨੇ, ਉਹਦੇ ਨਾਲ ਅਟੈਚ ਹੋ, ਬਾਣੀ ਬਾਣੇ ਦੇ ਧਾਰਨ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੀ ਨੂੰ ਬੁਲਾ ਲਓ, ਮਾਸੀ ਨੂੰ ਕਿਹਾ ਇੱਥੇ ਬੁਲਾ ਲਓ, ਇੱਥੇ ਸੱਦ ਲਓ ਸਗੋਂ ਆ। ਬਾਕੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਅਸੀਂ ਹਮੇਸ਼ਾ ਸੱਚ ਦੇ ਨਾਲ ਖੜਦੇ ਆ ਤੇ ਪੰਜਾਬ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਵੀ ਇਹ ਕਹਿੰਦੇ ਆ ਵੀ ਇਹਨਾਂ ਕਮੇਟੀ ਵਾਲਿਆਂ ਦਾ ਸਾਥ ਨਾ ਦਿਓ, ਕਿਉਂਕਿ ਇਹਨਾਂ ਨੇ ਇਹੋ ਕਹਿਣਾ ਵੀ ਸਾਡਾ ਜਿਹੜਾ ਜਿੰਨਾ ਵੀ ਥਾਂ ਕਿਸੇ ਦਾ ਵਲ ਲਈਏ, ਵਲ ਸਕੀਏ ਓਨਾ ਵਲ ਲਈਏ। ਪਰ ਇਹ ਮੈਂ ਮੁਲਾਜ਼ਮਾਂ ਨੂੰ ਕਹਿੰਦਾ ਵੀ ਜੇ ਤੁਹਾਡੀ ਵੀ ਧੀ ਆ, ਇਹ ਤੁਹਾਡੀ ਵੀ ਧੀ ਲੱਗਦੀ ਆ, ਇਹਦਾ ਧੀ ਦਾ ਸਾਥ ਦੇਣਾ ਬਣਦਾ ਆ। ਤੇ ਆ ਹੁਣ ਕੰਧ ਹੋ ਰਹੀ ਆ, ਇਹ ਅੱਜ ਕਰਵਾ ਕੇ ਜਾ ਰਹੇ ਆ ਕੰਧ। ਤੇ ਜੇ ਇਹ ਕੰਧ ਨੂੰ ਢਾਉਣ ਦੀ ਦੁਬਾਰਾ ਕਿਸੇ ਨੇ ਕੋਸ਼ਿਸ਼ ਕੀਤੀ ਤਾਂ ਫਿਰ ਉਹਨਾਂ ਉੱਤੇ ਫਿਰ ਕਾਨੂੰਨੀ ਕਾਰਵਾਈ ਤੇ ਹੋਰ ਵੀ ਕਾਰਵਾਈ ਜਿਹੜੀ ਕਰਨ ਦੀ ਅਸੀਂ ਇੱਛਾ ਜ਼ਾਹਿਰ ਕਰਦੇ ਆ ਜੀ। ਤੇ ਇਹ ਗੁਰੂ ਘਰ ਸਾਰਿਆਂ ਦੇ ਸਾਂਝੇ ਆ ਤੇ ਕਿਸੇ ਇੱਕ ਬੰਦੇ ਦਾ ਨਹੀਂਗਾ। ਇਹ ਜਿਹੜੇ 2, 4, 5, 4 ਕਮੇਟੀ ਦੇ ਵਿੱਚ ਬੰਦੇ ਹੁੰਦੇ ਆ ਨਾ, ਉਹ ਕਮੇਟੀ ਸਾਰੀ ਖਰਾਬ ਕਰ ਦਿੰਦੇ ਆ। ਤੇ
ਇਹ ਜਿਹੜੇ ਚਾਰ ਕੁ ਬਾਬੇ ਬਣੇ ਨਾ, ਇਹ ਰਾਤ ਨੂੰ ਲਾਹਣਾਂ ਪੀ ਕੇ ਤੇ ਦਾਤਰ ਲੈ ਕੇ ਆਉਂਦੇ ਇੱਥੇ।
ਆਹਾਂ।
ਇੱਥੇ ਘੁੰਮਦੇ ਆ ਗਲੀ ਦੇ ਵਿੱਚ।
ਤੇ ਜੇਕਰ ਇਹਨਾਂ ਦੀ ਬੇਟੀ ਦਾ, ਇਹਨਾਂ ਦੇ ਕਿਸੇ ਜੀ ਦਾ, ਕਿਸੇ ਦਾ ਨੁਕਸਾਨ ਹੁੰਦਾ ਆ, ਤਾਂ ਇਹੋ ਬੰਦੇ ਜਿਹੜੇ ਆ ਉਹੀ ਦੋਸ਼ੀ ਪਾਏ ਜਾਣਗੇ, ਉਹੀ ਜ਼ਿੰਮੇਵਾਰ ਹੋਣਗੇ, ਉਹੀ ਦੋਸ਼ੀ ਪਾਏ ਜਾਣਗੇ। ਆਜੋ ਬੇਟੀ ਦੇ ਨਾਲ ਗੱਲਬਾਤ ਕਰੀਏ ਬਚਨ। ਚੱਲ ਚੱਲ ਬਈ, ਕਰਾ ਗਾ ਪਹਿਰਾ। ਲਾਲੀ, ਉਰੇ ਆ। ਉਹ ਆਵਾਜ਼ ਮਾਰੋ ਭੈਣ ਨੂੰ।
ਅਨਾਉਂਸਮੈਂਟ ਨਹੀਂ ਹੋਈ। ਅਨਾਉਂਸਮੈਂਟ ਹੁੰਦੀ ਹੈ, ਸਾਰਾ ਪਿੰਡ ਇਕੱਠਾ ਹੋ ਜਾਣਾ।
ਸਾਰਾ ਲੈਂਦਾ ਵਿਊ ਸਾਰਾ ਹੀ। ਘੁਮਾ ਲਾ ਕੈਮਰਾ ਮਾੜਾ ਜਿਹਾ ਸਾਰੇ ਹੀ।
ਆਵਾਜ਼ ਮਾਰ ਤੇ ਬਚਨ ਕਰਾਓਗਾ।
ਆਉਂਦੀ ਕਾਲਾ।
ਹਾਂ।
ਉਹਦੇ ਕੋਲ ਪੈਸੇ ਲੈਣ।
ਉਹ ਵੀ ਲੈ ਲਓ।
ਨਹੀਂ, ਲੱਗੇ ਆ, ਲੱਗੇ ਲੱਗੇ ਆ। ਮਿਸਤਰੀ ਨੇ ਤੇ ਹੌਲੀ ਹੌਲੀ ਕਰਨਾ।
ਚਲ ਵੀਰ, ਅਮਰ ਪਾਣੀ ਦੇ ਕੇ।
ਇੱਧਰ ਰੱਖੀ ਫੜ ਕੇ ਲਾਈ ਸਿੱਧਾ ਰੱਖੀ ਸਿੱਧਾ। ਚਲੋ ਆ ਜਾਓ।
ਸਨੀ ਨੂੰ ਨਾਲ ਖੜਾ।
ਆ ਸਨੀ ਨੂੰ ਆਵਾਜ਼ ਮਾਰ।
ਸਨੀ ਓਏ, ਇਹਨੂੰ ਬਾਬੇ ਦੀ ਸੁਣੀ ਗੱਲ। ਤੂੰ ਲਾਗੇ ਚੱਲ ਜਾ, ਉਹ ਉੱਥੇ ਕੋ ਜਾਓ ਉੱਥੇ।
ਹਾਂਜੀ, ਤੁਸੀਂ ਦੱਸੋ ਤੁਹਾਡੇ ਨਾਲ ਕੀ ਕੀ ਗੱਲਬਾਤ ਹੋਈ ਆ? ਇੱਕ ਮਿੰਟ ਥੋੜਾ ਜਿਹਾ ਨਾ, 2 ਮਿੰਟ ਬਾਪੂ ਜੀ। ਹਾਂਜੀ, ਦੱਸੋ ਜੀ ਕੀ ਗੱਲਬਾਤ ਹੋਈ ਤੁਹਾਡੇ ਇਸ ਪਿੰਡ?
ਬਾਬਾ ਜੀ।
ਉੱਚੀ ਬੋਲੋ ਥੋੜਾ ਜਿਹਾ।
ਇਹਨਾਂ ਗੁਰਦੁਆਰੇ ਵਾਲਿਆਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਆ।
ਅੱਛਾ।
ਇਹ ਜ਼ਬਰਦਸਤੀ ਮੇਰੇ ਘਰ ਤੇ ਕਬਜ਼ਾ ਕਰਨ ਡਏ ਤੇ ਜੇ ਮੈਂ ਡੱਕਣ ਗਈ ਆ ਗਾੜੀ ਤੇ ਮੇਰੇ ਵਾਲਾਂ ਤੋਂ ਫੜ ਕੇ ਇਹਨਾਂ ਧੋਇਆ, ਮੇਰੇ ਨਾਲ ਕੁੱਟਮਾਰ ਕੀਤੀ ਆ। ਧੱਕੇ ਨਾਲ ਇਹਨਾਂ ਬੂਹਾ ਲਾਇਆ ਆ।
ਅੱਛਾ।
ਹਾਂਜੀ, ਸਾਰਾ ਕੰਮ ਇਹਨਾਂ ਧੱਕੇ ਨਾਲ ਕੀਤਾ। ਜੇ ਮੈਂ ਕਿਹਾ ਮੇਰਾ ਬੰਦਾ ਘਰ ਨਹੀਂ ਹੈਗਾ, ਆ ਲੈਣ ਦੋ, ਬਹਿ ਕੇ ਗੱਲ ਕਰਿਓ, ਤੇ ਆਂਦੇ ਨਹੀਂ, ਵਾਲਾਂ ਤੋਂ ਧੂ ਕੇ ਮੈਨੂੰ ਲੈ ਗਏ ਆ, ਕੁੱਟਮਾਰ ਕੀਤੀ ਆ ਤੇ ਬਦੋ ਬਦੀ ਬੂਹਾ ਲਾ ਗਏ ਆ।
ਜਿਹੜੇ ਗੁਰਦੁਆਰੇ ਦੀ ਕਮੇਟੀ ਵਾਲੇ ਬੰਦੇ, ਉਹ ਉਹਨਾਂ ਦੀ ਗੱਲ ਆ?
ਹਾਂਜੀ, ਉਹਨਾਂ ਦੀਆਂ ਜਨਾਨੀਆਂ ਵੀ ਨਾਲ ਆ। ਮੇਰੀ ਸੱਸ ਨੇ ਲਾਗੇ ਖੋਲ ਹੋ ਕੇ ਮੈਨੂੰ ਕਟਾਇਆ ਆ।
ਅੱਛਾ।
ਹਾਂਜੀ, ਜਨਾਨੀ।
ਸੱਸ ਤੁਹਾਡੀ ਖਿਲਾਫ ਆ ਤੁਹਾਡੇ?
ਹਾਂਜੀ।
ਅੱਛਾ, ਤੇ ਤੁਹਾਡਾ ਜਿਹੜਾ ਘਰ ਵਾਲਾ ਉਹ ਤੁਹਾਡੇ ਨਾਲ?
ਉਹ ਮੇਰੇ ਨਾਲ ਆ।
ਠੀਕ ਆ, ਠੀਕ ਆ।
ਹਾਂਜੀ।
ਇਹਨਾਂ ਨੇ ਇਹ ਕਬਜ਼ਾ ਕਰਨਾ ਚਾਹੁੰਦੇ ਤੁਹਾਡੇ ਇਸ ਥਾਂ ਤੇ?
ਹਾਂਜੀ, ਕਬਜ਼ਾ ਕਰਨਾ।
ਗੁਰੂ ਘਰ ਦੇ ਨਾਲ ਕੰਧ ਲੱਗਦੀ ਹੈ ਨਾ ਤੁਹਾਡੀ ਜਿੱਦਾਂ?
ਹਾਂਜੀ, ਸਾਂਝੀ ਕੰਧ।
ਠੀਕ ਆ, ਸਾਂਝੀ ਤੁਹਾਡੀ ਕੰਧ ਆ। ਤੇ ਤੁਸੀਂ ਕੀ ਚਾਹੁੰਦੇ ਪ੍ਰਸ਼ਾਸਨ ਦੇ ਕੋਲੋਂ?
ਮੈਂ ਇਹ ਚਾਹੁੰਦੀ ਆ ਕਿ ਮੇਰਾ ਘਰ ਤੇ ਇਦਾਂ ਜਿਹੜੇ ਜ਼ਬਰਦਸਤੀ ਬਾਬੇ ਧੱਕੇ ਨਾਲ ਕਬਜ਼ਾ ਕਰਨ ਡਏ ਆ, ਇਹਦੇ ਵਾਸਤੇ ਮੈਂ
ਕਮੇਟੀ ਵਾਲੇ ਕਹੋ, ਬਾਬੇ ਨਾ ਕਹੋ, ਕਮੇਟੀ ਵਾਲੇ।
ਤੇ ਉਹ ਮੇਰਾ ਘਰ ਬਚਾਇਆ ਜਾਵੇ। ਮੇਰੇ ਘਰ ਤੇ ਜ਼ਬਰਦਸਤੀ ਧੱਕਾ ਕਰਨ ਡਏ ਆ, ਕਬਜ਼ਾ ਕਰਨ ਡਏ ਆ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰਾ ਘਰ ਇਹ ਖੋਹਣ ਡਏ ਆ।
ਆ ਨਿੱਕੀ ਜਿਹੀ ਬੱਚੀ ਤੁਹਾਡੀ ਹੈ?
ਮੇਰੇ ਦੋ ਬੱਚੇ ਆ। ਦੋ ਬੱਚੇ, ਦੱਸੋ ਮੈਂ ਕਿੱਥੇ ਜਾਵਾਂ? ਪੈਲੀ ਵੀ ਵੇਚ ਵੇਚ ਖਾ ਗਈ ਸਾਰੀ, ਬਸ ਆਹ ਘਰ ਹੀ ਰਹਿ ਗਿਆ ਵਾ ਤੇ ਉਹ ਵੀ ਆਂਦੀ ਵੇਚ ਦਵਾਂ ਮੈਂ।
ਅੱਛਾ।
ਹਾਂਜੀ।
ਠੀਕ ਆ, ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੋਊਗੀ, ਤੇਰਾ ਘਰ ਬਚੂਗਾ, ਐਡੀ ਗੱਲ ਨਹੀਂ ਗੀ। ਸਿੰਘ ਆਏ ਆ, ਪੂਰੀ ਕਾਰਵਾਈ ਕਰਨਗੇ। ਬਾਕੀ ਤੁਹਾਡੇ ਉਹ ਜਿੱਦਾਂ ਕੰਧ ਤੁਹਾਡੀ ਜਿਹੜੀ ਉਹ ਗੇਟ ਤੁਹਾਡਾ ਲਾਤਾ ਜਿਹੜਾ ਇਹਨਾਂ ਨੇ ਲਾਇਆ ਸੀ ਆਉਣ ਜਾਣ ਨੂੰ, ਤੇ ਉੱਥੇ ਹੁਣ ਕੰਧ ਕਰਵਾ ਕੇ ਜਾਵਾਂਗੇ। ਜੇ ਇਹ ਦੁਬਾਰਾ ਢਾਉਣਗੇ ਤਾਂ ਫਿਰ ਜਿਆਦੀ ਫੌਜ ਦੇ ਨਾਲ ਇੱਥੇ ਹਾਜ਼ਰ ਹੋਵਾਂਗੇ।
ਫਿਰ ਪ੍ਰਸ਼ਾਸਨ ਦੇ ਵਿੱਚ ਜਿਹੜਾ ਵਾ ਉਹ ਫਿਰ ਆਪਾਂ ਪ੍ਰਸ਼ਾਸਨ ਦੇ ਥਰੂ ਜਿਹੜਾ ਇਹਨਾਂ ਤੇ ਕਾਰਵਾਈ ਬਣਦੀ ਹੋਊਗੀ, ਇਹਨਾਂ ਤੇ ਕਾਰਵਾਈ ਕਰਾਂਗੇ।
ਹਾਂ,
ਪ੍ਰਸ਼ਾਸਨ ਨੂੰ ਆਪਾਂ ਪਹਿਲਾਂ ਵੀ ਪਹਿਲ ਦਿੱਤੀ ਆ ਤੇ ਸਾਡੀ ਹਮੇਸ਼ਾ ਹੀ ਪਹਿਲ ਆ, ਸਾਡੇ ਵੀਰ ਆ, ਸੇਵਾਦਾਰ ਆ, ਅਸੀਂ ਵੀ ਸੇਵਾਦਾਰ ਆ, ਇਹ ਵੀ ਸੇਵਾ ਕਰਦੇ, ਅਸੀਂ ਵੀ ਸੇਵਾ ਕਰਦੇ, ਪਰ ਇਹ ਆ ਹੱਕ ਸੱਚ ਲਈ ਖੜਨਾ ਜਿਹੜਾ ਵਾ ਉਹ ਸਾਡਾ ਇੱਕ ਕਾਇਦਾ ਵਾ, ਕਾਨੂੰਨ ਆ ਸਾਡਾ ਗੁਰੂ ਵੱਲੋਂ।
ਹਾਂਜੀ, ਠੀਕ ਆ, ਠੀਕ ਆ। ਬਾਕੀ ਅਸੀਂ ਸੰਗਤ ਜੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਥਾਣੇ ਵਿੱਚ ਜਾ ਕੇ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਇੱਥੇ ਇਹਨਾਂ ਨਾਲ ਗੱਲਬਾਤ ਕਰਕੇ ਆਏ ਸੀ ਤੇ ਪ੍ਰਸ਼ਾਸਨ ਦੇ ਨਾਲ ਸਾਰਾ ਸਾਡਾ ਮਸਲਾ ਹੱਲ ਹੋ ਗਿਆ ਸੀ, ਰਲ ਮਿਲ ਕੇ ਗੱਲਬਾਤ ਹੋ ਗਈ ਬਹਿ ਕੇ, ਤੇ ਉਹਨਾਂ ਵੀ ਕਿਹਾ ਵੀ ਠੀਕ ਆ ਜੀ, ਜਿੱਦਾਂ ਤੁਸੀਂ ਕਿਹਾ। ਤੁਸੀਂ ਉਦਣ ਇਹਨਾਂ ਨੇ ਦੁਬਾਰਾ ਫੇਰ ਇਹ ਛੇੜਖਾਨੀ ਕੀਤੀ ਹੈ ਤੇ ਇਹਨਾਂ ਕੰਧ ਭੰਨ ਕੇ ਤੇ ਦਰਵਾਜ਼ਾ ਲਾਤਾ ਵੀ ਇੱਧਰ ਨੂੰ ਆਉਣ ਜਾਣ, ਤੇ ਆਹ ਸਾਰਾ ਥਾਂ ਕਹਿੰਦੇ ਆ ਵੀ ਅਸੀਂ ਗੁਰੂ ਘਰ ਨੂੰ ਮੱਲ ਲਈਏ। ਮੈਂ ਤੁਹਾਨੂੰ ਦਿਖਾ ਦਿੰਦਾ ਆ। ਤਾਂ ਪਰ ਇੱਦਾਂ ਨਹੀਂ ਹੋਣ ਦੇਵਾਂਗੇ ਬਈ, ਧੱਕਾ ਨਹੀਂ, ਧੱਕਾ ਨਹੀਂ। ਜੇ ਕੋਈ ਰਜਾਮੰਦੀ ਨਾਲ ਥਾਂ ਵੇਚਣਾ ਚਾਹੁੰਦਾ ਹੋਵੇ ਤੇ ਫੇਰ ਆ ਨਾ, ਧੱਕਾ ਨਹੀਂ ਕਿਸੇ ਨਾਲ ਵੀ ਅਸੀਂ ਹੋਣ ਦੇਣਾ। ਆਹ ਵੇਖੋ, ਆਹ ਗੁਰੂ ਘਰ ਆ ਤੇ ਇਹ ਨਾਲ ਹੀ ਇੱਧਰ ਇਹਨਾਂ ਦੀ ਨਾਲ ਕੰਧ ਲੱਗਦੀ ਆ ਸਾਂਝੀ, ਤੇ ਇਹ ਇਹਨਾਂ ਦਾ ਦਰਵਾਜ਼ਾ ਲਾ ਕੇ ਤੇ ਇਹਨਾਂ ਨੇ ਇੱਧਰ ਆਉਣ ਜਾਣ ਕਰ ਲਿਆ ਵੀ ਅਸੀਂ ਸਾਰਾ ਥਾਂ ਜਿਹੜਾ ਨਾ ਸਾਰਾ ਮੱਲ ਲਈਏ ਆਹ ਥਾਂ ਜਿਹੜਾ, ਤੇ ਥੋੜੇ ਬੜੇ ਪੈਸੇ ਦੇ ਕੇ ਤੇ ਇਹਨਾਂ ਨੂੰ ਗਲੋਂ ਲਾ ਦਈਏ, ਥਾਂ ਮੱਲ ਲਈਏ। ਜਦੋਂ ਅਗਲੇ ਥਾਂ ਦੇਣਾ ਨਹੀਂ ਚਾਹੁੰਦੇ, ਜਦੋਂ ਥਾਂ ਵੇਚਣਾ ਨਹੀਂ ਚਾਹੁੰਦੇ, ਤੇ ਆਪਾਂ ਬਦੋ ਬਦੀ ਕਿਸੇ ਦੇ ਗਲ 'ਚ ਸਾਫਾ ਪਾ ਕੇ ਥਾਂ ਲੈ ਲਾਂਗੇ। ਇਹ ਤੇ ਗੱਲ ਗਲਤ ਆ ਨਾ ਇੱਥੇ। ਤੇ ਜੇ ਕੋਈ ਪੁਲਿਸ ਪ੍ਰਸ਼ਾਸਨ ਕੋ ਅਸੀਂ ਕੋਈ ਉਦਣ ਗੱਲ ਜੇ ਨਾ ਹੀ ਕਰਕੇ ਆਈ ਹੋਵੇ ਤਾਂ ਫੇਰ ਗੱਲ ਕਹੀਏ। ਅਸੀਂ ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਨਿਬੇੜ ਕੇ ਆਏ ਆ। ਇਹ ਥੋੜੀ ਹੁੰਦਾ ਵੀ ਧੱਕਾ ਕਰਨਾ ਕਿਸੇ ਦੇ ਨਾਲ। ਨਾ ਅਸੀਂ ਧੱਕਾ ਕਰਦੇ ਆ ਤੇ ਨਾ ਹੀ ਧੱਕਾ ਹੋਣ ਦੇਣਾ ਆ, ਭਾਵੇਂ ਸਾਨੂੰ ਫੇਰ ਵੱਧ ਸਿੰਘ ਖਾਲਸਾ ਬੁਲਾਉਣੇ ਪੈਣ ਫੌਜ। ਤੇ ਨਾ ਹੀ ਇੱਥੇ ਪਿੰਡ 'ਚ ਕਿਸੇ ਨਾਲ ਲੜਨਾ ਆ ਤੇ ਨਾ ਹੀ ਕਿਸੇ ਨਾਲ ਝਗੜਨਾ ਆ। ਅਸੀਂ ਸਿਰਫ ਇਹਨਾਂ ਨੂੰ ਥਾਂ ਥਾਂ ਹੀ ਬਹਾਉਣਾ ਆ ਵੀ ਧੀ ਦਾ ਘਰ ਵਸਿਆ ਰਵੇ, ਬਚਿਆ ਰਵੇ, ਤਾਂ ਕਰਕੇ ਇੱਥੇ ਆਏ ਆ ਜੀ। ਹਾਂ, ਕਰਦੇ ਜਵਾਨਾ ਕੰਧ ਕਰਦੇ ਤੂੰ।
ਤੂੰ ਪਰਾਂ ਜਾ ਪੁੱਤ।
ਐਨੂੰ ਉਹ ਪੁੱਤ, ਤੂੰ ਐਨੂੰ ਹੋ ਜਾ, ਕਰਾਓ ਕੰਧ, ਕੋਈ ਨਹੀਂ।
ਬਾਬਾ ਕਰਤੀ।
ਚੱਲਣ ਡਈ ਲਾਈਵ ਅਜੇ, ਬਸ 2-4 ਮਿੰਟ ਆ, ਹੋ ਜਾਣੀ ਕੰਧ। ਪੁੱਤ ਇਹ ਨਾ ਇੱਟਾਂ ਫੜ, ਦੂਜੀਆਂ ਫੜ, ਦੂਜੀਆਂ ਮੋਟੀਆਂ, ਟੈਲਾਂ ਨਾ ਲਾ। ਆਵੇ ਇੱਟਾਂ ਬਥੇਰੀਆਂ ਪਈਆਂ, ਰਹਿਣ ਦੇ, ਏਦਾਂ ਮੋਟੀਆਂ ਇੱਟਾਂ ਲਾਓ।
ਰਾਮ ਤੈਨੂੰ ਪਤਾ ਹੈ ਕਾਰਜ ਕਰਨ ਡਿਆ ਤੂੰ।
ਆਹ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਸਮਝਾ ਹੀ ਦਿੱਤਾ, ਯੁੱਧ ਸਿੰਘਾਂ ਦੀ ਪੇਜ ਤੇ ਪਿਆ ਆ, ਉੱਥੇ ਜਾ ਕੇ ਤੇ ਸਾਰੇ ਜਣੇ ਆਵਾਜ਼ ਕਰ ਲਿਓ, ਸਾਨੂੰ ਸਾਰੀ
ਫੇਸਬੁੱਕ ਲਾਈਵ ਚੱਲਣ ਡਿਆ।
ਜਿਹੜਾ ਸਾਡੇ ਨਾਲ ਉਨੀ ਕੀ ਕਰੂਗਾ
2 ਕੁ ਮਿੰਟ ਖਲੋ, ਲਾਈਵ ਨਾ 2 ਕੁ ਮਿੰਟ ਰੱਖ ਕੇ ਨਾ ਫਿਰ ਚਲਾ ਚਲਾ ਕੱਟ ਦਿੰਦੇ ਆ।
ਹੁਣ ਤੇ ਅਸੀਂ ਇਹ ਵੀ ਕਹਿੰਦੇ, ਜੇ ਸਾਡਾ ਬੂਹਾ ਮੁੜ ਕੇ ਢਾਇਆ ਤੇ ਲੱਤਾਂ ਤੋੜ ਦਿਆਂਗੇ, ਇਹ ਗੱਲ ਯਾਦ ਰੱਖ।
ਨਹੀਂ, ਮੈਂ ਕਰਨ ਲੱਗਾ ਸਬਜ਼ੀ।
ਆਹੋ, ਤੇ ਜੇ ਫਿਰ ਬਾਹਰ ਦੁਬਾਰਾ ਕਿ ਕਿਸੇ ਨੇ ਕੋਸ਼ਿਸ਼ ਕੀਤੀ ਇਹਨਾਂ ਦੀ ਕੰਧ ਢਾਹ ਕੇ, ਤੇ ਫਿਰ ਆਪਣਾ ਪੜ੍ਹਿਆ ਆਪ ਵਿਚਾਰਨ।
ਕੋਸ਼ਿਸ਼ ਤਾਂ ਨਾ ਕਰਨੀ ਆ ਮਿੱਤਰਾ, ਕੋਸ਼ਿਸ਼ ਉਹਨਾਂ ਪੂਰੀ ਕਰਨੀ ਆ। ਜਿਹੜੀ ਬਿਜਲੀ ਲੈਣ ਨਾ ਉੱਧਰ ਆ ਮਜ਼ਬੂਤੀ ਨਾਲ ਲਾਈ, ਥੱਲਿਓਂ ਖਿੱਚੀ ਆ, ਇੱਥੇ ਜਦੋਂ ਇੱਥੇ ਇੱਥੇ ਮਜ਼ਬੂਤੀ ਕਰ।
ਸੁਖਵਿੰਦਰ ਸਿੰਘ ਢਿੱਲੋਂ, ਲਹਿਰਕਾ ਪਿੰਡ ਆ ਜੀ, ਲਹਿਰਕਾ ਇਹ ਪੈਂਦਾ ਆ ਪਿੰਡ। ਇਹ ਆਪਣਾ ਲਾਲੀ ਪਿੰਡ ਕਿਹਦੇ ਲਾਗੇ ਪੈਂਦਾ?
ਪਤਾ ਨਹੀਂ ਯਾਰ।
ਜੈਂਤੀਪੁਰ ਦੇ ਲਾਗੇ ਲਹਿਰਕਾ ਪਿੰਡ ਆ ਜੀ।
ਆਹੋ, ਜਦੋਂ ਪਤਾ
ਆਹ ਪੁੱਛਣਾ ਤਾਂ ਪੈਂਦਾ ਹੀ ਆ।
ਖੁਸ਼ ਹੋ ਗਏ।
ਆਹੋ, ਹਾਂਜੀ ਹਾਂਜੀ ਹਾਂਜੀ, ਆ ਜਾਓ।
ਹਾਂਜੀ। ਬਾਬਾ ਜੀ, ਮੈਂ ਆਪਣੇ ਮੁਖੀ ਤੋਂ ਨਾਮ ਲਿਖਾ ਦਿਓ।
ਅਸੀਂ ਸਾਰੇ ਮੁਖੀਆਂ, ਲਿਖ ਲਓ ਮੇਰਾ ਨੰਬਰ
ਸਾਰੇ ਮੁਖੀ ਇਹ ਬਾਬਾ ਜੀ, ਸਾਰੇ ਹੀ।
ਠੀਕ ਹੈ, ਲਿਖ ਲਓ 98764 ਜਸਵਿੰਦਰ ਸਿੰਘ। ਲਿਖ ਲਓ, ਲਿਖ ਲਓ, ਤੁਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰੋ।
ਹਾਂ।
ਜਸਵਿੰਦਰ ਸਿੰਘ ਸਾਨੂੰ ਅਜੀਤ ਸਿੰਘ ਵਾਸੀ ਇਹ ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਲਿਖ ਲਓ, ਵਾਸੀ ਤਰਨਤਾਰਨ ਲਿਖ ਲਓ। ਹਾਂ, ਤੁਸੀਂ ਜਦੋਂ ਸਾਨੂੰ ਫੋਨ ਹੀ ਲਾਤਾ, ਅਸੀਂ ਆਪੇ ਹਾਜ਼ਰ ਹੋ ਜਾਣਾ।
ਆਹ।
98764 05748। ਬਸ। ਤੇ ਇੱਕ ਬਾਬੇ ਦਾ ਲਿਖ ਲਓ ਨੰਬਰ। ਬਾਬਾ ਮੈਨੂੰ ਫੜਾ ਦੇ ਨੰਬਰ, ਲਿਖਾ ਦੇ।
ਨੰਬਰ ਤੇ ਉਦਾਂ ਹੀ ਯਾਦ ਆ, 9501226247।
26 247।
247।
ਇਹ deep singh
ਉਹਨੂੰ ਸਾਫ਼ ਸੂਫ ਕਰਕੇ ਇੱਥੇ ਕੁੜੀ ਆਪਦੇ ਗੁਸਾਰੇ ਲਾਓ।
ਬਾਕੀ ਬਾਬਾ ਵਾਲਾ।
ਆਹੋ, ਚਾਹੀਦਾ ਤੇ ਇਦਾਂ ਹੀ।
ਉਹ ਬੁੜੀਆਂ ਦੇ ਵੀ ਬਿਆਨ ਲੈ ਲਾ ਜਾ ਕੇ।
ਬੁੜੀਆਂ ਦੇ ਆਪਣੇ ਭੈਣ ਦੇ ਬਿਆਨ ਤਾਂ ਲੈ ਲਏ ਆ, ਬਾਕੀ ਹੁਣ ਮੁਲਾਜ਼ਮ ਜਿਹੜੇ ਉਹ।
ਆ ਬਾਬਾ ਜੀ ਜੋਦੇ
ਹਾਂਜੀ, ਬੋਲਣਾ ਕੁਛ?
ਬੋਲਣਾ ਫਤਿਹ ਗੁਜ਼ਾਰਦੇ।
ਫਤਿਹ ਫਤਿਹ ਗੁਜ਼ਾਰਨੀ ਆ?
ਵਾਹਿਗੁਰੂ ਜੀ ਕਾ ਖਾਲਸਾ।
ਗੁਜ਼ਾਰ ਦੋ।
ਆ ਜਾ ਫਿਰ, ਗੁਜ਼ਾਰ ਦੇ ਫਤਿਹ।
ਆਪੇ ਗੁਜ਼ਾਰ, ਮੈਨੂੰ ਨਹੀਂ ਗੁਜ਼ਾਰਨਾ, ਆਪੇ ਗੁਜ਼ਾਰ।
ਆ ਜਾ ਫਿਰ।
ਆ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗ ਆ ਨਾ। ਬੀਬੀਆਂ ਨੂੰ ਕਹੋ, ਉਹਨੂੰ ਕਿ ਬੋਲੋ, ਕੋਈ ਬਿਆਨ ਦੇ।
ਆ ਜਾਓ ਫਿਰ।
ਉਹਨਾਂ ਕਿ
ਬੀਬੀਆਂ ਨੇ ਕੋਈ ਬਿਆਨ ਦੇਣਾ ਕੋਈ ਕੁੜੀ ਦੇ ਹੱਕ 'ਚ? ਹਾਂਜੀ।
ਇਹਦਾ ਸਿਰ ਜਿੰਨਾ ਪਾੜਿਆ ਕੌਣ ਸੀ?
ਇੱਕ ਇੱਕ ਜਾਣੀ ਬੋਲੋ।
ਇਨਸਾਫ ਮਿਲਣਾ ਚਾਹੀਦਾ ਇਹਨੂੰ ਧੀ ਨੂੰ।
ਹਾਂਜੀ।
ਇਹ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹ ਸਾਡੀ ਬਹੁਤ ਚੰਗੀ ਕੁੜੀ ਹੈ, ਇੱਜ਼ਤ ਵਾਲੀ ਕੁੜੀ ਹੈ।
ਠੀਕ ਹੈ ਜੀ।
ਇਹਦੇ ਵੱਲੋਂ ਸਾਨੂੰ ਕੋਈ ਨਹੀਂ ਗਈ।
ਬੁੜੀਆਂ ਦਾ ਤੇ ਕੋਈ ਕੰਮ ਹੀ ਨਹੀਂ ਆਣ ਕੇ
ਕੁੱਟਣ ਦਾ।
ਹਾਂ।
ਬੁੜੀਆਂ ਦਾ ਇਹ ਤੇ ਗੁਰਦੁਆਰੇ ਚ ਗੁੰਡਾ
ਗੱਲ ਕਰਦੇ, ਗੁੰਡਾ ਕਰਦੀ ਆ।
ਇਹਨਾਂ ਨੂੰ ਗੁਰਦੁਆਰੇ ਚ
ਕੱਢਣਾ ਚਾਹੀਦਾ ਵਾ।
ਤੇ ਆਂਦੇ ਆ ਵੀ ਵਾਲ ਨਹੀਂ ਕੱਟਣੇ।
ਹਾਂ।
ਉਹਨਾਂ ਦਾ ਕੀ ਕੰਮ ਹੈ? ਸਿਰੋਂ ਫੜ ਕੇ ਪੁੰਜੇ ਵਾਲ।
ਆਹ ਕੇਸਾਂ ਦੀ ਬੇਅਦਬੀ ਕੀਤੀ, ਪਰਚਾ ਵੀ ਬਣਦਾ ਕੇਸਾਂ ਦੀ ਬੇਅਦਬੀ ਕਰਨ ਦਾ।
ਇਹਨਾਂ ਧੂ ਕੇ ਉੱਥੇ ਖੜੀ ਜਾ।
ਠੀਕ ਆ ਜੀ।
ਉੱਥੇ ਖੜੀ ਆ।
ਹੁਣ ਉਹਨਾਂ ਸਾਹਮਣੇ
ਹੁਣ ਮਾਤਾ ਜੀ ਤੁਸੀਂ ਕੁਝ ਬਿਆਨ ਦੇਣਾ?
ਹਾਂਜੀ, ਅਸੀਂ ਕਵਾਂਗੇ ਵੀ ਧੀ ਹੈ ਐਡੀ ਚੰਗੀ ਹੈ ਜਿਹਦਾ ਹਿਸਾਬ ਨਹੀਂ ਕੋਈ। ਇਹਨੇ ਬਾਹਰ ਦਾ ਵੀ ਸਭ ਕੁਝ ਖਾ ਲਿਆ ਤੇ ਘਰ ਦਾ ਵੀ ਕੱਖ ਨਹੀਂ ਰਹਿਣ ਦਿੱਤਾ।
ਸੱਸ ਜੀ ਨੇ?
ਹਾਂਜੀ, ਛੋਟੇ ਛੋਟੇ ਬੱਚੇ ਆ ਤੇ ਅਸੀਂ ਆਨੇ ਇਹ ਘਰ ਧੀ ਆਪਣੇ ਘਰ ਵਸਦੀ ਰਵੇ।
ਵਸਦੀ ਰਵੇ।
ਵਾਹਿਗੁਰੂ ਜੀ।
ਜਿਹਦੀ ਧੀ ਆ ਉਹਦੀ ਧੀ ਆ, ਏਦਾਂ ਨਹੀਂ ਹੋਣਾ ਜੇ ਇਹ ਉਹਨਾਂ ਦੀ ਧੀ ਆ, ਸਾਡੀ ਧੀ ਆ।
ਹਾਂ, ਇਹ ਪਿੰਡ 'ਚ ਰਵੇ।
ਇਹ ਸਭ ਦੀ ਧੀ ਆ।
ਹੂੰ।
ਹਾਂਜੀ, ਧੀ ਹੈ।
ਆਹੋ, ਇਹ ਪਤਾ ਨਹੀਂ ਕੌਣ ਆ।
ਚੱਲ ਕੋਈ ਨਹੀਂ, ਵਧੀਆ ਜੀ। ਹੁਣ ਤੁਸੀਂ ਭਾਈ ਸਾਹਿਬ ਕੁਝ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਕੀ ਚੱਕਰ ਹੈ? ਹਾਂਜੀ।
ਮੈਂ ਤੇ ਇਹ ਕਮੇਟੀ ਦੇ ਬਰਖਲਾਫ ਤਾਂ ਚੱਲਦਾ ਵਾਂ, ਇਹਨਾਂ ਨੇ ਕੋਈ ਵੀ ਕੰਮ ਕੀਤਾ ਕਮੇਟੀ ਨੇ, ਪਿੰਡ ਦੀ ਰਾਇ ਨਹੀਂ ਲਈ।
ਅੱਛਾ।
ਪਿੰਡ ਦੀ ਸੰਗਤ ਦਾ ਪੈਸਾ ਸੀ।
ਹਾਂ।
ਸੰਗਤ ਨੂੰ ਪੁੱਛਦੇ ਆਣ ਕੇ ਵੀ ਜੱਸੀ ਥਾਂ ਵੇਚਣ ਡਈ, ਸਾਰਾ ਪਿੰਡ ਕਤਰ ਹੋ।
ਹਾਂ।
ਜੇ ਉਹਦੀ ਮਰਜ਼ੀ ਹੁੰਦੀ ਤਾਂ ਇੰਨੀ ਸੰਗਤ ਵਿੱਚ ਆਣ ਕੇ ਜੱਸੀ ਆਖਦੀ ਵੀ ਮੈਂ ਥਾਂ ਦਿੱਤਾ ਵਾ, ਤੇ ਜੇ ਉਹ ਮੁੱਕਰਦੀ ਅਸੀਂ ਇਹਨਾਂ ਦੇ ਨਾਲ ਹਾਂ।
ਹਾਂ ਹਾਂ।
ਇਹਨੇ ਕਿਸੇ ਵੀ ਪਿੰਡ ਦੇ ਬੰਦੇ ਨੂੰ ਦੋਵਾਂ ਤਿੰਨਾਂ ਬੰਦਿਆਂ ਨੇ ਵਾਅਦਾ ਕਿਸੇ ਨੂੰ ਪੁੱਛਿਆ ਨਹੀਂ। ਬਿਨਾਂ ਪੁੱਛਣ ਤੋਂ ਇਹ ਜਿਹੜਾ ਵੀ ਕੰਮ ਆਪਣਾ ਸਟੈਂਡ ਲੈਂਦੇ, ਬਿਨਾਂ ਪੁੱਛਣ ਤੋਂ ਹੀ ਲੈਂਦੇ।
ਠੀਕ ਆ।
ਕਮੇਟੀ ਦਾ ਕੋਈ ਹੱਕ ਨਹੀਂ ਹੈਗਾ।
ਹੁਣ ਤੁਸੀਂ ਇੰਨਾ ਦੱਸੋ ਵੀ ਇਹ ਕੰਮ ਜਾਇਜ਼ ਆ ਕਿ ਨਜਾਇਜ਼ ਆ?
ਇਹ ਬਿਲਕੁਲ ਨਜਾਇਜ਼, ਕਿਸੇ ਦਾ ਘਰ ਢਾਉਣਾ।
ਹਾਂ।
ਚਿੜੀ ਚੜੇ ਦਾ ਢੱਠ ਜੇ ਤੇ ਉਹ ਮਾਣ ਨਹੀਂ।
ਠੀਕ ਆ, ਠੀਕ।
ਇਹ ਗਰੀਬ ਬੱਚੇ ਆ ਨਿੱਕੇ ਨਿੱਕੇ, ਜੇ ਇਹਨੂੰ ਵਿਆਹਿਆ ਕਿਉਂ ਸੀ? ਜੇ ਇਹਨੂੰ ਘਰ ਨਹੀਂ ਰਹਿਣ ਦੇਣਾ ਤਾਂ ਬਾਹਰ ਨਹੀਂ ਰਹਿਣ ਦੇਣਾ ਤੇ ਕਿਉਂ ਇਹਨੇ ਮੁੰਡਾ ਵਿਆਹਿਆ ਸੀ?
ਸਹੀ ਗੱਲ, ਸਹੀ ਗੱਲ।
ਤੇ ਹੁਣ ਇਹ ਬੱਚੇ ਆ ਨਿੱਕੇ ਨਿੱਕੇ, ਕਿਹਦੇ ਘਰ ਚੱਲ ਜਾਣੇ? ਅੱਜ ਕੱਲ ਤੇ ਲੋਕੀ ਆਪਣੇ ਗੁਆਂਢੀ ਗੁਆਂਢੀ ਤਾਏ ਚਾਚੇ ਧੱਕੇ ਮਾਰਦੇ, ਇਹਨਾਂ ਨੂੰ ਕੌਣ ਵਾੜੂਗਾ?
ਸਹੀ ਗੱਲ।
ਕਮੇਟੀ ਬਦਲਣੀ ਚਾਹੀਦੀ।
ਅੱਛਾ।
ਸਾਨੂੰ ਕੋਈ ਇਹ ਕਮੇਟੀ ਦਾ ਸੁੱਖ ਨਹੀਂ ਜੇ ਕਮੇਟੀ ਬਦਲਣੀ ਚਾਹੀਦੀ।
ਕੋਈ ਸੁੱਖ ਸਭ ਅਰਦਾਸਾਂ ਇਹਨਾਂ ਨੇ ਕੱਟ ਕੇ ਉਹ ਮਾਰੀਆਂ ਸਾਡੀਆਂ, ਗੁਰੂ ਘਰ ਅਰਦਾਸ ਕਰਾਉਂਦੇ ਹਾਂ।
ਠੀਕ ਆ, ਠੀਕ ਆ। ਜਿਵੇਂ ਕਿ ਤੁਹਾਨੂੰ ਲਾਈਵ ਦੇ ਵਿੱਚ ਦੱਸਿਆ ਆਪਣੀਆਂ ਬੀਬੀਆਂ ਭੈਣਾਂ ਤੇ ਭਾਈ ਕਿ ਉਹਨਾਂ ਨੇ ਦੱਸਿਆ ਵੀ ਇਹ ਬਿਲਕੁਲ ਸਰਾਸਰ ਇੱਕਦਮ ਨਜਾਇਜ਼ ਧੱਕਾ ਹੋ ਰਿਹਾ, ਵਿਚਾਰੀ ਦੇ ਘਰ ਮੱਲ ਰਹੇ ਨੇ ਤੇ ਇਹ ਬਿਲਕੁਲ ਕੰਮ ਗਲਤ ਆ, ਇਹ ਬੇਇਨਸਾਫੀ ਹੋ ਰਹੀ ਆ ਤੇ ਇਹ 'ਤੇ ਇਨਸਾਫ ਹੋਣਾ ਚਾਹੀਦਾ ਤੇ ਇਹ ਬੇਟੀ ਨੂੰ ਘਰ ਇਹਦਾ ਮਿਲਣਾ ਚਾਹੀਦਾ, ਇਹਦਾ ਹੀ ਘਰ ਆ ਤੇ ਨਾ ਇਹਨਾਂ ਨਾਲ ਧੱਕਾ ਕਰਨ, ਗੁਰੂ ਦਾ ਹਵਾਲਾ ਲੈ ਕੇ ਕਮੇਟੀਆਂ ਨਾ ਧੱਕਾ ਕਰਨ, ਕਿਉਂਕਿ ਉਹਨਾਂ ਦੇ ਗੁਰੂ ਘਰ ਦੀ ਕੰਧ ਸਾਂਝੀ ਆ, ਉਹ ਤੋੜ ਕੇ ਤੇ ਦਰਵਾਜ਼ਾ ਲਾਉਣਾ ਕੋਈ ਚੰਗੀ ਗੱਲ ਨਹੀਂ ਗੀ।
ਉਧਰ ਵੀਰਾਂ ਦੀ ਵੀ ਲੈ ਲਾ ਬਿਆਨ।
ਲੜਾਈ ਨਾ ਹੋ ਜੇ, ਬਚਾਅ ਹੋ ਜੇ।
ਆ ਜਾ ਇੱਧਰ ਦੀ।
ਇਨਸਾਫ ਵੀ ਤੇ ਹੋਣਾ ਚਾਹੀਦਾ ਨਾ।
ਵੀਰ ਜੀ, ਤੁਸੀਂ ਹੱਕ ਦੇ ਕਿ ਨਹੀਂ? ਸਾਰੇ ਜਾਣੇ ਹੱਕ 'ਚ ਆ।
ਨਾਲ ਆ ਵੀਰ ਜੀ।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਚੜ੍ਹਦੀ ਕਲਾ।
ਤੇ ਤੁਸੀਂ ਕੋਈ ਦੋ ਸ਼ਬਦ ਬੋਲੋ ਵੀ ਇਹ ਜਾਇਜ਼ ਆ ਕਿ ਨਜਾਇਜ਼ ਆ?
ਤੁਸੀਂ ਕਹਿ ਲਓ ਵੀ ਅਸੀਂ ਨਾਲ ਹਾਂ, ਜੇ ਹਾਂ, ਜੇ ਹਾਂ ਤੇ ਹਾਂ, ਜੇ ਨਾਲ ਨਹੀਂ ਤੇ ਨਾਲ।
ਮੁਲਾਜ਼ਮਾਂ ਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ, ਉਹਨਾਂ ਦੀ ਕੋਈ ਟੈਨਸ਼ਨ।
ਠੀਕ ਆ, ਠੀਕ ਆ। ਉਹਨਾਂ ਦਾ ਤੇ ਆਪਾਂ ਨੂੰ ਕੋਈ ਨਹੀਂ, ਉਹਨਾਂ ਦੇ ਜੋ ਕਾਰਵਾਈ ਕਰਨੀ ਹੋਵੇ। ਠੀਕ ਆ ਵੀਰ ਜੀ। ਤੁਸੀਂ ਮਹਾਰਾਜ ਜੀ?
ਨਾਲ ਆਪਾਂ।
ਚੜ੍ਹਦੀ ਕਲਾ ਜੀ। ਤੁਸੀਂ ਜੀ?
ਮਤਲਬ ਇਹ ਬੇਟੀ ਦੇ ਨਾਲ ਆਪਾਂ।
ਠੀਕ ਆ ਜੀ।
ਇਹਨੂੰ ਜੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ।
ਤੇ ਉਹ ਬੀਬੀ ਕਹਿੰਦੇ ਪੈਸੇ ਪੂਸੇ ਜਿਹੜੇ ਵੱਟ ਕੇ ਲੈ ਗਈ, ਉਹਦੇ ਚੋਂ ਇਹ ਆਪਣਾ ਮੁਆਵਜ਼ਾ ਪੂਰਾ ਕਰਨ।
ਹਾਂ, ਜਿਹੜਾ ਇਹ ਬੇਟੀ ਦੀ ਸੱਸ ਆ ਨਾ, ਉਹ ਜੋ ਇਹਨਾਂ ਕੋਲ ਪੈਸਾ ਟਕਾ ਵੀ ਜੋ ਥੋੜਾ ਬੜਾ ਜਿਹਾ ਲਿਆ ਹੋਊਗਾ ਤੇ ਉਹ ਉਹਦੇ ਕੋਲ ਲੈਣ, ਜੋ ਮਰਜ਼ੀ ਕਰਨ, ਪਰ ਇਹਨਾਂ ਦੇ ਥਾਂ ਦੇ ਵਿੱਚ ਇੰਟਰਫੇਅਰ ਨਾ ਕਰਨ। ਆਪਾਂ ਬਸ ਇੰਨੀ ਗੱਲ ਕਰਦੇ ਹਾਂ, ਠੀਕ ਹੈ ਜੀ।
ਗੁਰਦੁਆਰੇ 'ਚ ਬਿਠਾ ਦੇਣੇ ਆ, ਮਲੇਸ਼ੀਆ ਨੂੰ ਕੱਢ ਦੇਣਾ ਆ ਜੇ ਵਾਰ-ਵਾਰ ਇਦਾਂ ਕਰਨਗੇ ਤੇ। ਹੁਣ ਹੀ ਇੱਥੇ ਖੜੇ ਆ ਜਾਣ, ਜਿਹੜੀ ਗੱਲ ਕਰਨੀ ਕਰ ਲੈਣ, ਮੁਲਾਜ਼ਮ ਵੀ ਨਾਲ ਆ।
ਹਾਂਜੀ, ਤੁਸੀਂ ਜਿੱਦਾਂ ਅੱਗੇ ਵੀ ਗੱਲ ਤੁਸੀਂ ਕੀਤੀ ਸੀ, ਜਿੱਦਾਂ ਤੁਹਾਡੇ ਨਾਲ ਧੱਕਾ ਹੋਇਆ, ਇਹ ਵੀਰ ਤੁਹਾਡੇ ਨਾਲ ਕੋਈ ਬਚਨ ਕਰਨਾ ਚਾਹੁੰਦਾ ਸਾਂਝਾ।
ਮੈਂ ਬਚਨ ਬਾਬਾ ਜੀ ਇਹ ਕਰਨਾ ਚਾਹੁੰਦਾ, ਗੁੜੀਆ ਦੇ ਸਿਰ ਤੇ ਆਪਾਂ ਪਹਿਲਾਂ ਵੀ ਹੱਥ ਰੱਖੇ ਤੇ ਹੁਣ ਵੀ ਹੱਥ ਆ। ਜਿਹੜੇ ਇਹਨੂੰ ਗੁੜੀਆ ਨੂੰ ਪਰੇਸ਼ਾਨ ਕਰਦੇ ਆ, ਜੇ ਮਰਦਾਨਗੀ ਹੈਗੀ ਆ ਤੇ ਸਾਡੇ ਸਾਹਮਣੇ ਕੁੜੀ ਨੂੰ ਜਿਹੜਾ ਵਾ ਹੱਥ ਲਾਉਣ। ਆ ਕੁੜੀ ਦੇ ਸਿਰ ਤੇ ਹੱਥ ਰੱਖਿਆ ਤੇ ਕੁੜੀ ਦਾ ਵੀਰ ਆ ਮੈਂ। ਇਹ ਕੁੜੀ ਦਾ ਨਹੀਂ, ਸਾਰੀਆਂ ਜਿੰਨੀਆਂ ਆਪਣੇ ਹੈਗੀਆਂ ਭੈਣਾਂ ਪੀੜਤ ਆ, ਸਾਰਿਆਂ ਲਈ ਅਸੀਂ ਜਿਹੜੇ ਆ ਖੜੇ ਆ।
ਹਾਂ।
Nihang singh ਦਾ ਜਿਹੜਾ ਬਾਣਾ ਹੱਕ ਸੱਚ ਲਈ ਆ, ਠੀਕ ਆ ਜੀ। ਜਿਵੇਂ ਨੀਲਾ ਅਸਮਾਨ ਆ ਨਾ, ਨੀਲਾ ਅਸਮਾਨ ਆ, ਅਸਮਾਨ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਨਾ ਕਿਸੇ ਤੇ ਘੱਟ ਨਾ ਕਿਸੇ ਤੇ ਜ਼ਿਆਦਾ, ਹਨਾ। ਏਦਾਂ ਅਸੀਂ ਜਿਹੜਾ ਵਾ ਹੱਕ ਸੱਚ ਲਈ ਪਹਿਰਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਪੈ ਗਈ।
ਇਹ ਨਾ ਨੈਟ ਤੇ ਸੁੱਟ ਦਿਓ ਜਰਾ, ਮਤਲਬ।
ਚੱਲਣ ਡਿਆ ਆ।
ਚੈਨਲ ਸਾਡੇ ਆਪਣੇ ਆ, ਸਾਰਾ ਸਿਸਟਮ ਆਪਣੇ ਕੋਲ ਓਕੇ ਆ।
ਇੱਥੇ ਕੋਈ ਵੀ ਕਿਸੇ ਨਾਲ ਧੱਕਾ ਥੋੜੀ। ਆਪਾਂ ਜਦੋਂ ਕਾਰਵਾਈ ਸ਼ੁਰੂ ਕੀਤੀ, ਆਪਾਂ ਉਦੋਂ ਲਾਈਵ ਚਲਾਇਆ ਕਿ ਜੇ ਕੋਈ ਮਾੜੀ ਚੰਗੀ ਹਰਕਤ ਕਰਦਾ ਤੇ ਉਹ ਵਿੱਚੇ ਰਿਕਾਰਡ ਹੋ ਜਾਣਾ, ਭਾਵੇਂ ਕੋਈ ਵੀ ਹੋਵੇ।
ਕਰਦੇ ਭਾਵੇਂ ਮੰਨ ਗਏ ਹੁਣ।
ਕਰ ਦਿੰਦੇ ਫਤਿਹ। ਮੈਂ ਵੇ ਵਿਖਾ, ਮੈਂ ਕਰਾਂ ਕੰਧ ਮਾੜੀ ਜੀ। ਆ ਜਾ।
ਬਿਆਨ ਦਈਏ ਥੋੜੇ ਜਿਹੇ।
ਚੱਲ ਤੂੰ ਏਦਾਂ।
ਆਹੋ, ਇਦਾਂ ਗਿਆ ਨਾ ਤੂੰ। ਇੱਥੇ ਆ ਜਾ।
ਨਾ ਨਿੱਕੇ ਨਿੱਕੇ ਨਿਆਣੇ ਵਿਚਾਰੇ ਕੰਮ ਡੇ ਕਰਾਉਣ।
ਜੇ ਇਹ ਮਲੇਸ਼ਾਂ ਨੇ ਵਾਰ-ਵਾਰ ਹੁਣ ਅਸੀਂ ਕੰਧ ਜਿਹੜੀ ਕਰਾਉਣ ਸਾਡੀ ਰਿਸ਼ਤੇਦਾਰੀ 'ਚ ਹੈਗਾ ਕੰਮ।
ਤੁਹਾਡੀ ਰਿਸ਼ਤੇਦਾਰੀ 'ਚ ਆ ਇਹ ਕੰਮ?
ਜੇ ਇਹਨਾਂ ਗੁਰਦੁਆਰੇ ਵਾਲਿਆਂ ਨੇ ਜੇ ਇਹ ਬਾਜ ਨਾ ਆਏ, ਫਿਰ ਇਹਨਾਂ ਦਾ ਪਛਵਾੜਾ ਚੰਗੀ ਤਰ੍ਹਾਂ ਖੋਲਾਂਗੇ ਕਮੇਟੀ ਨਾਲ ਇਹਨਾਂ ਨੂੰ ਇੱਥੋਂ ਕੱਢਾਂਗੇ ਤੇ ਜਿਹੜੇ ਵਧੀਆ ਬੰਦੇ ਆ ਉਹਨਾਂ ਨੂੰ ਲਿਆ ਕੇ ਬਿਠਾਵਾਂਗੇ ਹਾਂਜੀ, ਸੋ ਇੰਨੀਆਂ ਕੁ ਬੇਨਤੀਆਂ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੰਗੀ ਚੀਜ਼ ਵੀ ਕਰ ਦਿਆ ਕਰੋ ਮੇਰਾ ਵੀਰ ਸ਼ੇਅਰ।
ਕਮੇਟੀ ਦਾ। ਉਹ ਗੁਰੂ ਘਰ ਰੱਖਾਂਗੇ, ਬਸ।
ਧੰਨਵਾਦ।
ਚੜ੍ਹਦੀ ਕਲਾ। ਲੋ ਜੀ, ਸਾਰੇ ਪਿੰਡ ਵਾਲੇ ਧੀ ਦਾ ਸਾਥ ਦੇਣ ਡਏ ਆ ਤੇ ਤੁਸੀਂ ਵੀ ਸਾਥ ਦੇਣਾ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਕਿ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਿ ਤੁਸੀਂ ਵੀ ਕਰਿਓ ਸ਼ੇਅਰ ਕਰਕੇ। ਤੇ ਠੀਕ ਆ ਸੰਗਤ ਜੀ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵਿਚਕਾਰ ਦਾ ਵਾਰ ਹੈ ਨਾ ਫੱਟੂ, ਇਹ ਥੋੜਾ ਖਿੱਚ ਕੇ ਵਧੀਆ ਕਰਕੇ ਲਾ ਦੀ।
ਲਾ ਦੇ, ਲਾ ਦੇ ਹੁਣ ਵਾਰ, ਠੀਕ ਆ, ਚੜ੍ਹਦੀ ਕਲਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, Guruduwara sahib ਦੀ ਕਮੇਟੀ ਤੇ ਦੋਸਤੋ ਜੋ ਵੀ ਇਸ ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਉਹਨਾਂ ਦੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੀ ਸੀ Guruduwara sahib ਦੀ ਕਮੇਟੀ। ਜਿਵੇਂ ਦੋਸਤੋ ਤੁਸੀਂ ਵੀਡੀਓ ਦੇਖੀ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।